ਬਿਨ ਲੂਤੇ ਸਾਰੇ। ਹਾਂ ਹਾਂ, ਹੋਰ ਸਿਹਤਾਂ?
ਹੂੰ ਸਿਹਤਾਂ ਠੀਕ ਆ। ਗੋਹਾ ਦੇਖ।
ਬੁੜੀ ਇੱਕ ਚੁਗਲੀ ਕਰਨ ਲੱਗੀ ਤੇਰੀ, ਮੈਂ ਨਾਲੇ ਟੋਕ ਦੇ। ਆਹੋ।
ਹੂੰ।
ਹਾਂ।
ਕੀ ਕਰਨ ਲੱਗੀ ਸੀ?
ਹੈਂ?
ਕਿਹੜੀ ਚੁਗਲੀ?
ਕੋਈ ਕਰਨ ਲੱਗੀ ਸੀ ਕੋਈ ਗੱਲ, ਗੱਲ ਤਾਂ ਚੱਲ ਕਿਉਂ ਦੱਸਣੀ ਆ, ਮੈਂ ਨਾਲ ਹੀ ਟੋਕ ਦੀ। ਮੈਂ ਕਿਹਾ ਤੇਰੇ ਤੋਂ ਕੁਛ ਲੈ ਕੇ।
ਤੂੰ ਦੱਸ ਦੇ ਨਾ ਨਾ ਲੈ।
ਹੈਂ?
ਨਾ ਨਾ ਉਹਦਾ ਲਮੀ, ਉਹਦਾ ਦੱਸ ਦੇ।
ਆਹ ਏ ਮੈਡਮ।
ਹਾਂ, ਕੀ ਕਹਿੰਦੀ? ਕਹਿੰਦੀ ਮੇਰੇ ਮੇਰੇ ਸਕੂਟੀ ਤੇ ਤਾਂ ਬੈਠ ਕੇ।
ਉਹ ਪਤਾ ਨਹੀਂ ਕਹਿੰਦੀ ਇਹਨੂੰ ਟਕਾ ਨਹੀਂ, ਪਤਾ ਨਹੀਂ ਕੀ ਕੁਛ ਕਹਿੰਦੀ, ਪਤਾ ਨਹੀਂ ਏਦਾਂ ਕੁਛ ਬੋਲਦੀ ਸੀ ਹੈਗੀ। ਕਹਿੰਦੀ ਪਤਾ ਨਹੀਂ ਕੀ ਖਾਂਦੀ ਆ, ਕਹਿੰਦੀ ਨੱਠੀ ਫਿਰਦੀ ਆ, ਕਹਿੰਦੀ ਸਾਡੇ ਤਾਂ ਗਿੱਟੇ ਗੁੱਡੇ ਦੁਖਦੇ ਆ।
ਹੂੰ, ਤੇਰੇ ਤੇਰੇ ਤੂੰ ਐ ਸਕੂਟਰੀ ਤੇ।
ਮੈਂ ਕਿਹਾ ਖਬਰਦਾਰ ਜੇ।
ਹੁਣ ਤਾਂ ਹੁਣ ਇਹ- ਹੁਣ ਤਾਂ ਮੈਂ ਤੁਰਨਾ ਹੀ ਆ। ਮੈਂ ਕਿਹਾ ਕਿ ਨਹੀਂ, ਕਹਿੰਦੀ ਵੀ ਮੇਰੀ ਸਕੂਟੀ ਇਦਾਂ ਤਾਂ ਨਹੀਂ, ਮੈਂ ਗੁਰਦੁਆਰੇ ਆਉਂਦੀ ਸੀ।
ਮੈਂ ਕਿਹਾ ਖਬਰਦਾਰ ਜੇ ਮਾਮੇ ਨੇ ਏਦਾਂ
ਕਹਿੰਦੀ ਆਂਟੀ ਤੁਰੀਆਂ ਆ। ਮੈਂ ਕਿਹਾ ਹਾਂ ਪੁੱਤ, ਹੌਲੀ ਹੌਲੀ ਤੁਰੀ ਆ। ਕਹਿੰਦੀ ਬਹਿ ਜਾ ਫੇ। ਇਹ ਦੁੱਧ ਲੈ ਕੇ ਆਈ ਸੀ ਉਹ ਉਹਨਾਂ ਦੇ ਲਾ- ਬਾਹਰ ਬਾਹਰ।
ਹਾਂ।
ਤਾਂ ਫੇਰ ਮੈਨੂੰ ਇੱਥੇ ਕਹਿੰਦੀ ਕਿੱਥੇ ਇੱਥੇ ਉਤਰਨਾ ਉੱਥੇ? ਮੈਂ ਕਿਹਾ ਨਹੀਂ, ਇੱਥੇ ਮੈਨੂੰ ਆਪਣੇ ਘਰ ਕੋਲ ਉਤਾਰ ਦੇ।
ਆਹ ਏਦਾਂ ਕਹਿੰਦੇ।
ਇੱਥੇ ਚੱਲ ਜਾਊਂਗੀ ਮੈਂ। ਹੋਰ? ਸਿਹਤ ਠੀਕ ਆ?
ਹੋਰ ਵਧੀਆ, ਤੁਸੀਂ ਦੱਸੋ।
ਸਾਡਾ ਵੀ ਠੀਕ ਆ ਪੁੱਤ।
ਤਾਂ ਕਹਿੰਦੀ ਆ ਕਿ ਤੁਰੀ ਫਿਰਦੀ ਆ ਏਦਾਂ ਉਦਾਂ।
ਹਮ, ਆ ਵਿੱਚ ਭਰੀ ਜਾਂਦਾ ਵਿੱਚ ਚੁਗਲੀ।
ਚੁਗਲੀ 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 ਕਰਦੀ ਸੀ ਤੇਰੀ।
ਹਾਂ।
ਹੂੰ, ਮੈਡਮ ਨੀ ਕੰਨੇ ਦੀ ਮੰਮੀ।
ਤਾਂ ਤੂੰ ਤਾਂ ਫੇਰ ਪੁੱਤ ਆ ਨਾ, ਤੂੰ ਸਾਥ ਦੇਣਾ ਹੀ ਸੀ।
ਹਾਂ, ਮੈਂ ਕਿਹਾ ਖਬਰਦਾਰ ਜੀ ਆਂਟੀ ਬਾਰੇ ਕੁਛ ਬੋਲਿਆ।
ਹਮ, ਮਨੀ ਮੈਨੂੰ ਨਾ ਜਿੱਲੇ ਮੈਂ ਤੈਨੂੰ ਦੇਖਦੀ ਨਾ, ਮੇਰਾ ਸ- ਇਹ ਸਿਰ ਖੂਨ ਵੱਧ ਜਾਂਦਾ।
ਹੂੰ ਹਾਂ।
ਕਿੱਦਾਂ?
ਹੂੰ।
ਮੈਂ ਕਹਿੰਦੀ ਮੇਰੇ ਮੁੰਡੇ ਦਾ ਦੋਸਤ ਆ।
ਹਾਂ, ਇਹ ਤਾਂ ਹੈ।
ਮੈਂ ਉਧਰ ਨੂੰਹ ਨੂੰ ਦੱਸਿਆ, ਮੈਂ ਕਿਹਾ ਵਿਚਾਰਾ ਉਹ ਮੈਨੂੰ ਛੱਡ ਕੇ ਤਾਂ ਇੱਥੇ ਤਾਈਂ ਗਿਆ, ਕਹਿੰਦਾ ਇੱਥੇ ਤਾਈਂ। ਮੈਂ ਕਿਹਾ, ਕਹਿੰਦਾ ਆਂਟੀ ਹਾਏ ਸਾਡੀ ਚੁਗਲੀਆਂ ਕਰਦੇ ਆ। ਇੱਥੇ ਤਾਈਂ ਮੈਂ ਕਿਹਾ ਛੱਡ ਕੇ ਗਿਆ ਉਹ ਵਿਚਾਰਾ।
ਅੱਛਾ, ਫੇਰ? ਫੇਰ? ਹੂੰ।
ਤਾਂ ਕਹਿੰਦਾ, ਮੈਂ ਕਿਹਾ ਪਤਾ ਮੈਨੂੰ ਹਨੇਰਾ ਹੋ ਗਿਆ। ਤਾਂ ਕਹਿੰਦਾ ਚੱਲ,
ਖੇਡਦੇ ਆ, ਕੋਈ ਨਹੀਂ ਆਂਟੀ, ਛੱਡ ਜਾਣਾ ਮੈਂ। ਹੂੰ ਹੂੰ।
ਤਾਂ ਕਹਿੰਦਾ ਚੱਲ ਮੈਂ ਛੱਡਿਆ। ਮੈਂ ਕਿਹਾ ਲੋ ਹਨੇਰਾ। ਕਹਿੰਦਾ ਆਂਟੀ ਲੋ ਲੋ ਚੱਲ ਜਾਣਾ ਗੋਡੇ ਦੁਖਦੇ।
ਹੂੰ
ਮੈਂ ਕਿਹਾ ਫਿਰ ਸੇਵਾ ਕਰਾਉਣੀ ਪਈ। ਫਿਰ ਮੈਂ ਕਿਹਾ ਇੱਥੇ ਲੋ ਹੀ ਆ, ਇੱਥੋਂ ਚੱਲ ਜਾਣਾ। ਮੈਂ ਕਿਹਾ ਇੱਥੇ ਵਿਚਾਰਾ ਛੱਡ ਕੇ ਗਿਆ ਮੈਨੂੰ।
ਹੂੰ ਹੂੰ ਹੂੰ।
ਹੋਰ?
ਚਾਹ ਪਾਣੀ?
ਮੰਮੀ ਚਾਹ ਪੀ ਕੇ ਆਈ ਮੈਂ ਹੁਣ। ਤਾਂ ਮੈਂ ਕਿਹਾ ਦੇਖਾਂ ਸਿੱਟਿਆ ਗੋਹਾ।
ਹੂੰ। ਮਜ਼ਾਕ ਕਰਦਾ ਸੀ, ਕਿਤੇ ਉੱਤੇ ਪੁੱਛਣ ਨਾ ਲੱਗ ਪਈ।
ਨਾ ਨਾ, ਮੈਨੂੰ ਪਤਾ ਹੀ ਆ, ਮੈਨੂੰ ਪਤਾ ਆ, ਮਖੌਲ ਕਰ।
ਆਹ ਉਹਨੇ ਨੀ ਵਿਚਾਰੀ ਨੇ ਕੰਮ ਵੀ ਗਿਆ। ਮੈਂ ਛੇੜਦਾ, ਮੈਂ ਕੁਛ ਬੋਲੂਗੀ ਹੈ ਹੈ ਇਹਨੂੰ ਕੀ, ਇਹ ਤਾਂ ਮੈਂ ਕੀ ਲੈ ਲਿਆ, ਏਦਾਂ ਕਹਿੰਦੀ ਹੁੰਦੀ ਬੜੀ। ਅੱਛਾ, ਜੋ ਗੰਦ ਕੂੜਾ ਸਾਰਾ ਫਿਨਿਸ਼ ਕਰਤਾ। ਚਲੋ ਕਰਦੇ ਆਂ ਬਲੌਗ ਕੰਟੀਨਿਊ ਗਾਇਸ। ਬਾਲਤੀ ਹੈ ਧੂਣੀ, ਲਾਤੀ ਅੱਗ ਚਾਰੇ ਪਾਸੇ।
ਆ ਜਾ, ਕੋਈ ਹੋਰ ਗੱਲਬਾਤ ਸੁਣਾ ਦੇ।
ਗੱਲਬਾਤ ਸੁਣਾ ਦਿੰਦੇ ਆ। ਹੋਰ ਵਧੀਆ।
ਮੇਰਾ ਵੀ ਦਿਲ ਲੱਗਾ ਰਹੂ।
ਹੋਰ ਉਧਰ ਗੋਹਾ ਪੱਥਣਾ?
ਆਹੋ।
ਚੱਲ ਮੈਂ ਆ ਗਿਆ ਰੱਖ ਕੇ।
ਚੱਲ ਠੀਕ ਆ, ਠੀਕ।
ਕਰਦੇ ਆ ਗੱਲਬਾਤ ਆਂਟੀ ਨਾਲ। ਪਿਆ ਸੀ, ਮੈਂ ਕਿਹਾ ਸਿੱਟੇ ਦਿੰਦਾ ਇੱਥੇ।
ਆਹ ਸੱਟ ਇੱਥੇ ਨਾ ਹੁਣ ਦਾ ਉੱਥੇ ਧੁੱਪ ਆਇਆ ਕਰਨੀ ਹਨ। ਉਹ ਜਿੱਥੇ ਇੱਟ ਨੀ, ਉੱਥੇ ਸਵੇਰ ਨੂੰ ਸਿੱਟਦੇ, ਠੀਕ ਆ।
ਹੂੰ ਹੂੰ ਓਕੇ।
ਹਾਂ, ਹੋਰ।
ਚੱਲ ਖਰਾ ਹੁਣ ਪੱਕ। ਮੈਂ ਕਿਹਾ ਇੱਕੋ ਵਾਰੀ ਹੁਣ ਚਾਹ ਚੂਹ ਪੀ ਕੇ ਨਾ ਫੇਰ ਹੀ ਮੈਂ ਕਿਹਾ ਹੁਣ ਜਾਊਂਗੀ ਟਾਈਮ ਹੋ ਕੇ।
ਆਏ ਓ ਰੱਬਾ। ਹੂੰ। ਚਲ ਸੁਣਦੇ ਆਂਟੀ ਦੀਆਂ ਗੱਲਾਂ ਬਾਤਾਂ।
ਹੈਂ।
ਹੋ ਹੋਰ ਦੱਸ ਆਂਟੀ, ਜਿਹੜੇ ਅੱਜ ਕੱਲ੍ਹ ਦੀਆਂ, ਇਹ ਅੱਜ ਕੱਲ੍ਹ ਦੀਆਂ ਕਹਿੰਦੀ ਠੀਕ ਹੈ।
ਅੱਜ ਕੱਲ੍ਹ ਦੀਆਂ ਠੀਕ ਆ। ਕੀ
ਸ਼ਾਮ ਟੱਕਰੀ ਬੁੜੀ?
ਆਹੋ, ਕੁੜੀ ਸੀ।
ਕੁੜੀ?
ਆਹੋ।
ਅੱਛਾ।
ਮੈਂ ਕਿਹਾ ਮੈਂ ਤਾਂ ਦੇਖਿਆ, ਸੌਦਾ ਲੈਂਦੀ ਸੀ ਕਾਲੇ ਤੇ, ਮੈਂ ਕਿਹਾ ਮੈਂ ਤਾਂ ਤੁਹਾਨੂੰ ਦੇਖਿਆ ਨੀ।
ਹੂੰ।
ਤੇ ਤੁਸੀਂ ਕਿੱਦਾਂ? ਕਹਿੰਦੇ ਤੁਹਾਡੀ ਫੋਟੋ ਸੀਗੀ।
ਅੱਛਾ।
ਫੋਟੋ ਤੇ ਕਹਿੰਦੀ ਮੈਨੂੰ ਮੈਂ ਬਣਾ ਗੱਲ ਲੱਗਾ, ਕਹਿੰਦੀ ਮੈਂ ਕਿਹਾ ਉਹੋ ਹੀ ਲੱਗਦੀ ਆ ਆਂਟੀ।
ਬੁਲਾ ਲੈਣਾ ਸੀ ਤੂੰ ਕਹਾ।
ਨਾ, ਬੁਲਾਇਆ ਮੈਂ ਕਿਹਾ ਅਹ ਮੈਂ ਕਿਹਾ ਸਾਡਾ ਮੁੰਡਾ ਆਇਆ, ਮੇਰੇ ਮੁੰਡੇ ਦਾ ਦੋਸਤ ਆ, ਉਹ ਹਾਸਾ ਕਰਦਾ ਰਹਿੰਦਾ ਆ, ਉਹ ਲਾ ਲੈਂਦਾ ਵੀਡੀਓ।
ਹੂੰ ਹਾਂ। ਨਹੀਂ, ਜਿੱਦਾਂ ਹੁਣ ਹੁਣ ਦੀਆਂ ਤੇ ਵਹੁਟੀਆਂ ਦੇ ਵਿੱਚ ਪੁਰਾਣ, ਜਿੱਦਾਂ ਹੁਣ ਤੁਸੀਂ ਸੀਗੇ, ਪੁਰਾਣੀਆਂ ਦੇ ਵਿੱਚ ਕੀ ਅੰਤਰ ਹੈ, ਫਰਕ ਕੀ ਹੈ?
ਤਾਂ ਮੈਂ ਕਿਹਾ ਖਰਾ। ਹਾਂ ਹੂੰ।
ਦੱਸੋ, ਤੁਹਾਨੂੰ ਪੁੱਛਦਾ ਮੈਂ।
ਪਤਾ ਮੈਨੂੰ ਨਾ।
ਇਹ ਜਿੱਦਾਂ ਹੁਣ ਦੀਆਂ ਕੁੜੀਆਂ 'ਚ ਜਾਂ ਪੁਰਾਣੀਆਂ ਬੁੜੀਆਂ ਜਦੋਂ ਵਿਆਹ ਕੇ ਜਾਂਦੀਆਂ ਸੀ ਤੇ ਹੁਣ ਹੋਰ ਮਾਹੌਲ।
ਉਹ ਕੁਛ ਹੋਰ ਮਾਹੌਲ ਸੀ, ਹੁਣ ਹੋਰ।
ਮੈਂ ਉਹੀ ਪੁੱਛਦਾ ਯਾਨੀ ਕਿ ਕੀ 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 ਫਰਕ ਹੈ ਯਾਨੀ ਕਿ ਰਹਿਣ ਸਹਿਣ ਦਾ ਜਾਂ ਖਰਚੇ ਦਾ ਜਾਂ ਕੋਈ ਵੀ, ਜਿੱਦਾਂ ਤੁਹਾਡੀ ਉਮਰ ਦੇ ਹਿਸਾਬ ਨਾਲ ਤੁਸੀਂ ਕੀ ਐਕਸਪੀਰੀਅੰਸ ਕੀਤਾ, ਤੈਨੂੰ ਕੀ ਲੱਗਾ, ਯਾਨੀ ਕਿ ਮੈਂ ਉਹ ਪੁੱਛਦਾ।
ਹਾਂ, ਹੁਣ ਫਰਕ ਬਹੁਤ ਵਾ। ਹਾਂ, ਰਹਿਣ ਸਹਿਣ ਬਹੁਤ ਫਰਕ ਵਾ। ਹਾਂ। ਕੀ ਵੀ ਮਤਲਬ ਸੌ ਸੌਖ ਉਹਦਾ ਚੰਗਾ ਸੀ।
ਮੈਂ ਮੰਮੀ ਨੂੰ ਵੀ ਤਾਂ ਪੁੱਛਦਾ ਹੁੰਨਾ ਕਿ ਉਦੋਂ ਮਾਹੌਲ ਕੀ ਸੀ, ਹੁਣ ਕੀ ਸੀ। ਉਦੋਂ ਵਧੀਆ ਸੀ ਨਾ।
ਉਦੋਂ ਵਧੀਆ ਸੀਗਾ।
ਹੂੰ।
ਹੁਣ ਦੇ ਮਾਹੌਲ ਤੈਨੂੰ ਪਤਾ ਹੀ ਆ ਪੁੱਤ ਵੀ ਅਸੀਂ ਜਿੱਦਾਂ ਟਾਈਮ ਕੱਢੇ, ਕੋਈ ਕੱਢ ਕੇ ਦੱਸੇ।
ਤੇ ਨਾਲੇ ਉਦੋਂ ਸਰਫਾ ਕਰਦੇ ਸੀ ਲੋਕੀ ਹੈਂ। ਹੂੰ।
ਜਿੱਦਾਂ ਅਸੀਂ ਪੁੱਤ ਪੰਜਾਂ ਪੰਜਾਂ ਦੀ ਘੇ ਤੇ ਖੰਡ ਲਿਆ ਕੇ ਗੁਜ਼ਾਰੇ ਕੀਤੇ। ਮੇਰੇ ਮੁੰਡੇ ਨੂੰ ਪਤਾ, ਉਹ ਕਹਿੰਦਾ ਮੰਮੀ ਤੂੰ ਗਰੀਬੀਆਂ ਬਹੁਤ ਦੇਖ ਤੂੰ ਬਹੁਤ ਗਰੀਬੀਆਂ ਦੇਖੀਆਂ।
ਇੱਕ ਮਿੰਟ ਪੁੱਤ, ਗੱਲ ਸੁਣ। ਹੂੰ ਹੂੰ।
ਤਾਂ ਹੁਣ ਦੇਖ ਤਾਂ ਕਰਕੇ ਦੱਸਾਂ, ਖਾਂਦੀਆਂ ਪੀਂਦੀਆਂ ਛੜਾ ਮਾਰਦੀਆਂ ਭਰਾ।
ਹੂੰ। ਹੂੰ। ਖਾਂਦੀਆਂ ਪੀਂਦੀਆਂ ਛੜਾ ਮਾਰਦੀਆਂ ਹੈਂ।
ਖੁੱਲੇ ਖੁੱਲੇ ਮਾਹੌਲ ਆ, ਹਾਲਾਤ ਕਹਿੰਦੇ ਮੈਨੂੰ ਦੇ ਹਾਂ।
ਹਾਂ, ਅੱਛਾ, ਤੂੰ ਵੀ ਆਇਆ।
ਤਾਂ ਖਾਂਦੇ ਪੀਂਦੇ ਮਾਹੌਲ ਤਾਂ ਛੜਾ ਮਾਰਦੀਆਂ।
ਤੇ ਹੋਰ ਕੀ ਫਰਕ ਆ? ਹੂੰ।
ਹੂੰ।
ਹੋਰ ਕਹਿਣਾ ਕਹਿਣੇ 'ਚ ਜਿੱਦਾਂ ਡਰ, ਉਹ ਵੀ ਉਹ ਵੀ ਹੈ ਨਹੀਂ ਨਾ।
ਹਾਂ, ਉਹ ਚੱਕੇ ਗਏ। ਆਹ ਮੈਂ ਤਾਂ ਅੱਗੇ ਹੱਸਦੀ ਸੀ ਨੀ ਕਹਿਣਾ, ਮੈਂ ਕਿਹਾ ਆਹੋ ਤੋਤੇ ਦੀ ਸੀਗੀ।
ਹੂੰ।
ਮੈਂ ਕਿਹਾ ਅੱਗੇ, ਮੈਂ ਕਿਹਾ ਨੂੰਹਾਂ ਸੱਸਾਂ ਤੋਂ ਡਰਦੀਆਂ, ਹੁਣ ਸੱਸਾਂ ਨੂੰਹਾਂ ਤੋਂ ਡਰਦੀਆਂ।
ਡਰਦੀਆਂ ਉਹ ਕਿਤੇ ਹੋਰ ਨਾ ਮੁੰਡੇ ਮੁੰਡੇ ਨਾਲ ਲੜਾਈ ਪਵਾ ਦੇਵੇ ਹਨਾ, ਚੱਕ ਤਾਂ ਲੱਗੇ।
ਕਲਯੁੱਗ ਆ। ਮੈਂ ਮੁੰਡੇ ਦਾ ਚੱਕ ਤਾਲਾ ਦੇਵੇ ਨਾ।
ਹੂੰ।
ਹਾਂ।
ਪਰ ਅੱਜ ਕੱਲ੍ਹ ਕਹਿੰਦੇ ਮੁ- ਮੁੰਡੇ ਵੀ ਜ਼ਿਆਦਾ ਬਹੂਆਂ ਦੀ ਸੁਣਦੇ ਆ ਹਨਾ।
ਹਾਂ।
ਇਹ ਤਾਂ ਹੈ।
ਪਰ ਸਾਡਾ ਤਾਂ ਉਦਾਂ ਐਵੇਂ ਕਹਿਣਾ ਉਹ ਸਿਆਣਾ ਆ।
ਨਹੀਂ, ਤੁਹਾਡਾ ਨਹੀਂ, ਮੈਂ ਲੋਕਾਂ ਦੀ ਗੱਲ ਕਰਦਾ ਕਿ ਲੋਕਾਂ ਦਾ ਆਲਾ ਦੁਆਲਾ ਜੋ ਤੂੰ ਦੇਖਦੀ ਆ।
ਆਹ ਸਾਡਾ ਏਦਾਂ ਨਾ ਸੁਣ ਉਹਦੀ ਜ਼ਰੂਰ ਲਊਗਾ ਜਾਂ ਕਿੱਦਾਂ।
ਹੂੰ ਹੂੰ।
ਉਹਨੇ ਫੇਰ ਨਾ ਉਹਨੇ ਮੈਨੂੰ ਪੁੱਛਣਾ ਵੀ ਮੰਮੀ ਆਹ ਗੱਲ ਕਿੱਦਾਂ ਹੋਈ ਸੀ, ਕੀ ਗੱਲ ਹੋਈ ਸੀ।
ਇੱਕ ਮਿੰਟ। ਹੂੰ ਹੂੰ ਹੂੰ
ਉਹਨੇ ਮੈਨੂੰ ਵੀ ਪੁੱਛਣਾ, ਉਹਦਾ ਮਤਲਬ ਵੀ ਇਹ ਲੜੂਗਾ ਮਾਂ ਨਾਲ ਜਾਂ ਕਿੱਦਾਂ। ਤਾਂ ਉਹ ਉਹਨੇ ਫਿਰ ਮੈਨੂੰ ਵੀ ਪੁੱਛਣਾ ਹੈ, ਮੰਮੀ ਕਿੱਦਾਂ?
ਹੂੰ ਹੂੰ ਹੂੰ।
ਮੈਂ ਕਹਿਣਾ ਏਦਾਂ ਹੋਈ। ਤਾਂ ਉਹਨੇ ਲੜਨਾ ਨੀ।
ਮਹਿੰਗਾਈ ਦੇ ਹਿਸਾਬ ਨਾਲ ਫਰਕ ਬਹੁਤ ਪਿਆ ਹੈ ਨਾ।
ਹੂੰ।
ਪਹਿਲਾਂ ਉਦੋਂ ਸਸਤਿਆਂ ਸਰ ਜਾਂਦਾ ਹੈ।
ਹੋਰ ਜਿਸ ਅਸੀਂ ਮਾਂ ਪੁੱਤ ਭੈਣਾ ਅਸੀਂ ਅਸੀਂ ਦੁੱਖ ਸੁੱਖ ਬੋਲਣਾ।
ਹੂੰ।
ਮੈਂ ਕਹਿੰਦੀ, ਮੈਂ ਕਿਹਾ ਮਨੀ ਜਿਹਨੂੰ
ਹਾਂ।
ਮੈਂ ਕਿਹਾ ਮਨੀ ਹੁਣਾ ਉਧਰ।
ਮਨੀ, ਮੈਂ ਕਿਹਾ ਤੈਨੂੰ ਦੇਖ ਕੇ ਮੇਰਾ ਸਿਰ ਖੂਨ ਵੱਧ ਜਾਂਦਾ।
ਹੂੰ।
ਕਹਿੰਦਾ ਕਿੱਦਾਂ? ਮੈਂ ਕਿਹਾ ਮੈਨੂੰ ਜੀ- ਜੀਤਾ, ਮੈਂ ਕਿਹਾ ਮੈਨੂੰ
ਲੈ ਲਾ, ਮੈਂ ਤੈਨੂੰ ਖਿੱਲਾ ਕਿੱਦਾਂ ਪਾਉਂਦੀ ਆ, ਤੈਨੂੰ
ਹੈਂ?
ਯਾਦ ਆ ਜਾ।
ਖਿੱਲਾ ਕਿੱਦਾਂ ਪਾਉਂਦੀ ਆ।
ਨਹੀਂ, ਓਦਾਂ ਵੀ ਪ੍ਰੇਮ ਆ, ਐਸੀ ਗੱਲ ਨਹੀਂ, ਇਹ ਥੋੜਾ ਮਾਤਬਲ ਨੂੰ ਹੀ ਆ।
ਨਹੀਂ ਨਹੀਂ, ਉਦਾਂ ਗੱਲ ਕਰਦੀ ਆ। ਹੂੰ। ਸੁੱਖੀ ਉੱਠ, ਮੇਰੇ ਬਾਂਹ ਦੁਖਣ ਲੱਗ ਪਈ, ਉੱਠੀ ਉੱਠੀ ਛੱਡ।
ਫੇਰ ਮੈਂ ਕਹਿੰਦੀ, ਮੈਂ ਕਿਹਾ ਆ ਜਾ, ਦੋ ਕੁ ਗੱਲਾਂ ਹੋਰ ਸੁਣਾ ਦੇ ਪੁੱਤ।
ਹਾਂਜੀ।
ਤਾਂ ਕਹਿੰਦਾ ਮੈਂ ਉਧਰ ਨੂੰ ਹੋਣਾ ਆਂਟੀ ਗੋਹਾ ਸਿੱਟਣ।
ਹੂੰ। ਚੱਲ ਕਰ ਲਾਂ ਤੇ ਕਰਦੇ ਆ ਫਿਰ।
ਹਾਂ,
ਆ ਹੋ ਜੂਗੀਆਂ ਕਿ ਨਹੀਂ? ਹੈ ਮੈਂ ਹੈ ਪਾਣੀ ਪਾ ਦਵਾਂ ਨਾ ਮੜਿਆ?
ਹੋਇਆ ਨੀ ਆਪੇ ਤੁਰ ਨਾ ਨਾ ਰਹਿਣ ਦੇ।
ਹਾਂ, ਆ ਨਿੰਬੂ ਨਾਂਬੂ ਤਾਂ ਹੋਏ ਨਹੀਂ।
ਤੋੜ ਕੇ ਲਿਜਾ ਕੇ ਵੀ ਹੋਏ ਨੀ। ਮੈਂ ਕਿਹਾ ਤੋੜ ਕੇ ਲਿਜਾ ਕੇ ਵੀ ਹੋਏ ਨੀ।
ਆ ਦੋ ਕੁ ਹੋਏ। ਆ ਇੱਕ ਲੱਗਾ ਥੱਲੇ, ਖਰਾਬ ਹੋ ਜਾਣਾ ਤੇ ਤੋੜ ਲਈ ਨਿੰਬੂ ਆ। ਨਹੀਂ, ਇੱਕ ਕਈ ਵੇਲੇ ਬੰਦਾ ਪੀ ਲੈਂਦਾ।
ਗਰਮੀਆਂ ਨੂੰ ਸਲਾਦ ਬਣਾਉਂਦਾ ਸੀ, ਨਿਚੋੜ ਲਈਦਾ।
ਉਹਨੇ ਬੁੱਢੇ ਬਾਰੇ ਹੱਡ ਜੋੜ ਲਏ ਇੱਕ ਪੀ ਕੇ
ਬਾਬਾ ਜੀ ਨੂੰ ਮਿਲ ਗਈ ਆ ਮੰਮੀ।
ਮਿਲਿਆ ਨਹੀਂ ਬੁਲਾਇਆ ਸਤਿ ਸ਼੍ਰੀ ਅਕਾਲ।
ਹਾਂ, ਉਹ ਬੈਠਾ ਬਾਬਾ ਜਿਹਾ ਮੁੰਡਿਆ, ਦੌੜ ਜਾ।
ਹਾਂ।
ਮੈਂ ਕਿਹਾ ਤੂੰ ਵੀ ਚੱਲ ਗਈ, ਆ ਜਾ।
ਨਹੀਂ, ਮੈਂ ਤਾਂ ਭਾਂਡੇ ਮਾਂਜਦੀ ਸੀ, ਦੌੜੀ ਆਈ, ਮੈਂ ਕਿਹਾ ਮਨੀ ਹੁਣਾ ਉਧਰ ਤਾਂ ਇਹਦੇ ਮਗਰ।
ਪੁਰਾਣੀਆਂ ਗੱਲ ਕਰਦਾ ਸੀ, ਮੈਂ ਕਿਹਾ ਹੁਣ ਦੀਆਂ ਬਹੂਆਂ 'ਚ ਤੇ ਪੁਰਾਣੀਆਂ 'ਚ ਕੀ ਫਰਕ ਆ? ਪੁਰਾਣੀਆਂ ਕਹਿੰਦੀ ਹੁਣ ਤਾਂ ਕਹਿੰਦੀ ਇਹ ਪਤਾ ਨਹੀਂ ਇਹ ਸਭ ਕੁਝ ਮਿਲਦੇ ਆ, ਛੜਾ ਮਾਰਦੇ ਆ। ਕਹਿੰਦੇ ਹੁਣ ਤਾਂ ਸਭ ਕੁਝ ਮਿਲਦੇ ਆ, ਛੜਾ ਮਾਰਦੀਆਂ।
ਆਹ ਤਾਂ ਮੈਂ ਪੁਰਾਣੀਆਂ ਨੂੰ ਤਾਂ ਕੱਪੜੇ ਧੋਣ ਨੂੰ ਸਾਬਣ ਵੀ ਨਹੀਂ ਦਿੰਦੀਆਂ ਸੀ ਸੱਸਾਂ, ਤੇ ਨਵੀਆਂ ਨੂੰ ਸਾਰਾ ਕੁਝ ਮਿਲਦਾ ਤੇ ਲੱਤੇ ਮਾਰਦੀਆਂ।
ਖੁੱਲੀ ਟੇਲ ਆ ਤਾਂ ਹੁਣ ਫੇਰ ਨਹੀਂ ਰਾਸ਼ਨ ਪਚਦਾ ਸਾਡੇ ਵਰਗ।
ਹੂੰ।
ਮੈਂ ਕਿਹਾ ਤੈਨੂੰ ਪਤਾ ਹੀ ਆ ਪੁੱਤ ਸੱਸ ਕਿੱਦਾਂ ਮੈਂ
ਹਾਂ
ਮੰਮੀ, ਬਾਬੇ ਨੂੰ
ਕਰਦਾ।
ਹਾਂ, ਤੇ ਆਂਟੀ ਕਹਿੰਦੀ ਹੁਣ ਇਹਨਾਂ ਰਾਸ਼ਨ ਨਹੀਂ ਪਚਦਾ ਹੈਗਾ ਜਿਹੜੀਆਂ ਹੁੰਦੀਆਂ ਬਹੂ।
ਸਾਨੂੰ ਮੰਮੀ, ਮੰਮੀ, ਸਾਨੂੰ ਗਈ ਬੱਚਿਆਂ ਨੂੰ ਟੌਫੀਆਂ ਦੇ ਦਿੱਤੀਆਂ ਦੋ ਬੱਚਿਆਂ ਨੂੰ,
ਅਗਲੀਆਂ ਵੀ ਇਦਾਂ ਕਹਿੰਦੀਆਂ ਸੱਸ ਚੰਗੀ ਹੋਵੇ, ਨਹੀਂ ਤਾਂ ਫੋਟੋ ਟੰਗੀ ਹੋਵੇ।
ਬੱਚਿਆਂ ਨੂੰ ਟੌਫੀਆਂ ਦਿੰਦੇ ਆ।
ਅਗਲੀਆਂ ਵੀ ਐਂ ਕਹਿੰਦੀਆਂ
ਉੱਥੇ ਇਹ ਕੰਮ ਕਰਦਾ ਸੀ।
ਇਦਾਂ ਹੀ ਆ ਭਾਈ, ਪ੍ਰੇਮ ਪਿਆਰ ਦੇ ਨਾਲ।
ਤੇ ਜੇ ਉਹ ਏਦਾਂ ਕਹਿੰਦੀਆਂ ਤੇ ਗਾਂਹ ਪਿੱਛੇ ਫੇ ਉਹਨਾਂ ਦੀਆਂ ਮਾਵਾਂ ਵੀ ਹੈਗੀਆਂ ਹੈ।
ਪਰ ਕਈ ਸੱਸਾਂ ਵੀ ਇੱਦਾਂ ਦੀਆਂ ਮਾਵਾਂ ਨਹੀਂ ਬਣਦੀਆਂ ਤੇ ਕਈ ਕੁੜੀਆਂ ਵੀ ਵਧੀਆ, ਸੱਸਾਂ ਵੀ ਵਧੀਆ, ਆਪਸ ਚ ਅੰਡਰਸਟੈਂਡਿੰਗ ਦੀ ਗੱਲ ਹੁੰਦੀ ਸਾਰੀ, ਹਨਾ।
ਬੋਲਦਾ ਨੀ ਓਏ, ਮੈਂ ਕਿਹਾ ਨੀ ਹੁਣ ਨੀ ਸੁਣਦਾ।
ਬਾਕੀ ਕਹਾਵਤਾਂ ਜਿੰਨੀਆਂ ਗੱਲਾਂ ਮਰਜੀ। ਹਾਂ।
ਤੇ ਉਹਨਾਂ ਦੀਆਂ ਭਾਬੀਆਂ ਨੇ ਵੀ ਏਦਾਂ ਹੀ ਕਹਿਣਾ ਹੈ ਨਾ, ਉਹਨਾਂ ਦੇ ਘਰ ਵੀ ਆਉਣੀਆਂ ਭਾਬੀਆਂ ਤਾਂ, ਤੇ ਉਹਨਾਂ ਦੀਆਂ ਭਾਬੀਆਂ ਨੇ ਵੀ ਉਹਨਾਂ ਦੀ ਮਾਵਾਂ ਨੂੰ ਏਦਾਂ ਹੀ ਕਹਿਣਾ।
ਹੂੰ। ਆਹੋ, ਗਾਂਹ ਮੰਮੀ ਬਣਨਾ। ਹਾਂ, ਸਹੀ ਗੱਲ ਆ। ਚਲੋ ਕਰ ਲਈਏ ਕੰਮ, ਬੁੜੀਆਂ ਨੇ ਘੜੀ ਗੱਲਾਂ ਬਾਤਾਂ ਮਾਰ ਲਈ। ਆਹ ਦੋ ਸਹੇਲੀਆਂ ਆ ਗਏ ਜੇ, ਕੁੱਤਨੇ ਬੜੇ ਔਖੇ ਆ, ਪੂਰਾ ਜ਼ੋਰ ਲਾ ਜਾਂਦੇ, ਬਹੁਤ ਹਾਰਡ ਆ। ਖਿਡੌਣੇ ਲੈਣੇ ਅੱਜ?
ਨਾ,
ਕਾਹਤੇ
ਅੱਜ ਅੱਜ ਨਹੀਂ ਲੈਣਾ।
ਕਾਹਤੇ ਨਹੀਂ ਲੈਣੇ?
ਭਾਈ ਹੈ ਨਹੀਂ ਅੱਜ।
ਇਹ ਸੋਮਵਾਰ ਲਿਆਇਆ ਕਰਾਂਗੇ, ਅੱਗੇ ਸੰਡੇ ਆਈਦਾ ਨਾ, ਇਹਨੂੰ ਹੁਣ ਸੋਮਵਾਰ ਲਿਆਇਆ ਕਰਾਂਗੇ।
ਆ ਸੋਮਵਾਰ ਆ।
ਸੋਮ ਭਾਈ ਵੀ ਨਹੀਂ ਹੁੰਦਾ ਤੇ ਨਾ ਇਹ ਜਿੱਦ ਕਰੂ। ਇੰਨੇ ਖਿਡੌਣੇ ਆ, ਜਗ੍ਹਾ ਵੀ ਹੈ ਨਹੀਂ ਰੱਖਣ ਨੂੰ, ਨਾ ਦਿੰਦੀ ਆ ਕਿਸੇ ਨੂੰ ਕਿ ਚੱਲ ਨਵਾਂ ਬੰਦਾ ਲੈ ਲਵੇ, ਪੁਰਾਣੇ ਦੇ ਦੇਵੇ।
ਮੰਮੂ, ਮੈਂ ਗਰਨਾਜ ਮੇਰ ਬੰਦੇ ਆਏ ਆ।
ਦੇਣੇ ਨਹੀਂ ਹਜੇ। ਦੇਤਾ ਉਹਨੂੰ, ਦੇ ਦੇ ਕਰ ਖਿਡੌਣੇ ਜਿਹੜੇ ਨਹੀਂ ਚਾਹੀਦੇ।
ਫੇਰ ਓਏ ਪਾਪਾ ਹੇਅਰ ਬੈਂਡ।
ਹਾਂ, ਉਹਨੇ ਉੱਥੇ ਲਿਆ ਸੱਦ ਕੇ ਕਿਸੇ ਨੂੰ।
ਗੱਲ ਲੜਦੀਆਂ।
ਮੱਛੀਆਂ ਦੇਖਣੀਆਂ?
ਦੇਖਣੀਆਂ।
ਚੱਲ ਆਇਆ, ਮੱਛੀਆਂ ਦਿਖਾਲਦੀ ਹੈ ਨਾ, ਕਹਿੰਦੀ ਮੱਛੀਆਂ ਦੇਖਣੀਆਂ।
ਕਿੱਧਰ ਆ ਮੱਛੀਆਂ?
ਆਹ ਦੇ ਕਿੰਨੀ ਘੁੰਮਦੀਆਂ, ਵਾਹ, ਦੇਖ ਕਿੰਨੀ ਸੋਹਣੀਆਂ ਲੱਗਦੀਆਂ।
ਇੱਥੇ ਭੀਤਰ
ਦੇਖੇ ਕਿੰਨੀ ਸੋਹਣੀਆਂ ਲੱਗਦੀਆਂ।
ਲੱਗ ਜਾਈਏ।
ਨਹੀਂ, ਮੱਥਾ ਟੇਕ ਲਈ ਹੁਣ। ਹਾਂ, ਇਸ਼ਨਾਨ ਕਰਾ ਰਿਹਾ ਬਾਬਾ ਜੀ।
ਅੰਦਰ ਲੱਗਦਾ ਉਹਨਾਂ
ਵਾਹਿਗੁਰੂ ਵਾਹਿਗੁਰੂ।
ਦਾ ਖਰਾਬ।
ਲਓ ਬਾਈ, ਕੰਮ ਆਪਣਾ ਹੋ ਗਿਆ ਡਨ। ਕੀ ਕਹਿੰਦੇ?
ਦੋ ਦੋ ਹੀ ਮੁੰਡੇ ਇੱਥੋਂ ਲੰਘ ਕੇ ਗਏ ਸੀ, ਮੇਰੇ ਵੱਲ ਆਉਣ ਲੱਗਾ ਸੀ, ਮੈਂ ਡੰਡਾ ਫੜਿਆ।
ਹਾਂ,
ਚੋਰ ਆ।
ਚੋਰਾਂ ਦੇ।
ਹਾਂ, ਇੰਦਰ ਕੱਪੜੇ ਪਾਏ ਸੀ, ਇੰਦਰ ਰੁਮਾਲ ਲਿਆ ਸੀ ਮੂੰਹ ਤੇ।
ਓਕੇ। ਹੂੰ ਹੂੰ ਮੈਂ ਹੀ ਤਾਂ ਨਹੀਂ ਸੀ,
ਹਾਂ,
ਮੈਂ ਹੀ ਤਾਂ ਨਹੀਂ ਸੀ।
ਨਹੀਂ ਨਹੀਂ, ਇਹਨੂੰ ਫੜਨ ਇਹਨੂੰ ਫੜਨ ਦੀ ਕੋਸ਼ਿਸ਼ ਕਰਦੇ ਸੀ।
ਦੱਸ ਦੇ। ਹਾਂ ਹਾਂ,
ਤੇ ਮੈਂ ਕਿਹਾ ਇੱਥੇ ਕੀ ਖੜੀ ਆ।
ਚਲੋ ਇਹਦੀ ਸਹੇਲੀ ਨੂੰ ਛੱਡ ਆਈਏ। ਸਹੇਲੀ ਇਹਦੀ ਨੇ ਖੇਡ ਲਿਆ ਹੁਣ। ਆ ਕੀ?
ਚੱਲ ਚਲੋ, ਗੱਡੀ ਲੈ ਕੇ ਅਸੀਂ
ਕੁੜੀਆਂ ਦੇ ਗਰਮ ਪਜਾਮੇ ਪੰਜ ਸੌ, ਬੁੜੀਆਂ ਦੇ ਗਰਮ ਪਜਾਮੇ ਪੰਜ ਸੌ, ਬੰਦਿਆਂ ਦਾ ਕੋਈ ਨਾਮ ਨਿਸ਼ਾਨ ਹੀ ਨਹੀਂ।
ਸਾਨੂੰ ਵੀ ਨਾਲ ਲੈ ਕੇ ਜਾਵਾਂਗੇ।
ਤੇ ਉਹਦਾ ਇਹ ਰੋਟੀਆਂ ਬਣਾਉਂਦੀ ਆ। ਜਾਣਾ ਤਾਂ ਹੁਣੀ ਆ ਜਾ ਫੇਰ, ਆ ਜਾ, ਮੈਂ ਬਿਜੀ ਹੋ ਜਾਣਾ ਫੇਰ। ਜਾਣਾ?
ਮਾਮੂ, ਪਤਾ ਇੱਥੋਂ ਆਲੇ ਦੁਆਲੇ ਘੁੰਮ ਲਈਏ।
ਚੱਲ ਆ ਜਾ। ਨਹੀਂ, ਗੁਰਦੁਆਰੇ ਮੱਥਾ ਟੇਕ ਕੇ ਆਇਆ ਆਇਆ।
ਜਾਣਾ।
ਚਲੋ ਇਹਦੇ ਬਹਾਨੇ ਨਾਲੇ ਮੱਥਾ ਟੇਕ।
ਸ਼ੇਰ ਸ਼ੇਰ ਦਾ ਸੀ ਮੈਂ, ਸ਼ੇਰ ਦਾ ਸੀ।
ਹੈਂ, ਟੇਕ ਕੇ ਮਾਮੀ ਨਾਲ ਫੇਰ ਚੱਲ ਜਾਈਂ, ਮੈਨੂੰ ਵੀ ਟੇਕ ਕੇ ਮਾਮੀ ਨਾਲ ਵੀ ਜਾਈਂ। ਆ ਜਾ,
ਹਾਏ ਮਾਮੂ,
ਦੋ ਗੇੜੇ ਲਾ ਜੂਗੇ ਹਨਾ। ਇਹਦੇ ਕਰਕੇ ਮੇਰਾ ਹੀ ਮੂਡ ਬਣ ਗਿਆ, ਮੈਂ ਚਲੋ ਚੱਲਦੇ ਆਂ ਵਾਹਿਗੁਰੂ। ਉੱਦਾਂ ਮੈਂ ਘਰੇ ਪਾਠ ਕਰਕੇ ਹਟਿਆ ਸੀਗਾ ਰਹਿਰਾਸ ਸਾਹਿਬ ਦਾ, ਮੈਂ ਚੱਲ ਹੁਣ ਮੱਥਾ ਵੀ ਟੇਕ ਕੇ ਆਉਂਦੇ।
ਯਾਰ ਮਾਮੂ, ਮਾਮੀ ਨੇ ਕਹਿਣਾ ਤੂੰ ਗਈ ਸੀ ਗੁਰਦੁਆਰੇ ਦਾ ਕਰਨ।
ਕੁਛ ਨਹੀਂ ਕਹਿੰਦੀ, ਤੂੰ ਤੂੰ ਦੱਸੀ ਨਾ ਕਿ ਮੈਂ ਗਈ ਸੀਗੀ।
ਮੈਂ ਕਹਿਣਾ ਮੈਂ ਕਰਨਾ ਚੱਕੀ,
ਹਾਂ, ਤੂੰ ਉਹਨੂੰ ਛੱਡ ਕੇ ਆਈ ਆ ਮੈਂ, ਠੀਕ ਹੈ।
ਮੈਂ ਕਿਹਾ ਬੈਠ, ਮੈਂ ਕਿਹਾ ਬੈਠ ਕੇ ਆਈ ਆ।
ਦੇਖੋ ਈਵਨਿੰਗ ਟਾਈਮ ਵਿਲੇਜ ਵਾਈਬ, ਦੇਖੋ ਕਿੰਨਾ ਸਕੂਨ ਆ ਰਿਹਾ ਹੈ।
ਮਾਮੂ, ਇੱਥੇ ਦੌੜੀਆ।
ਪੰਛੀਆਂ ਨੇ ਇਸ ਟਾਈਮ ਮੁੜ ਜਾਣਾ ਆਪਣੇ ਆਪਣੇ ਘਰਾਂ ਨੂੰ ਆਲ੍ਹਣਿਆਂ 'ਚ।
ਮਾਮੂ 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 ਦੌੜੀਏ, ਦੌੜ ਦੌੜ ਲਈਏ।
ਹੈਂ,
ਵਨ ਟੂ ਚੱਲ ਦੌੜ।
ਨਹੀਂ ਨਹੀਂ,
ਮੇਰਾ ਪੂਰਾ ਪਾਣੀ, ਪੂਰਾ ਪਾਣੀ।
ਦੌੜਨੇ ਲਾਉਣੇ ਆ। ਪਾਠ ਕੌਣ ਕਰਦਾ?
ਕੁੜੀਆਂ।
ਕੁੜੀਆਂ ਕਰਦੀਆਂ।
ਹਮ ਇੱਧਰ ਦੀ ਜਾਣੇ ਮੈंने ਇੱਧਰ
ਬਾਜ ਦੇਖੋ ਕਿੰਨੀ ਸੋਹਣੀ ਹੈ ਕੁੜੀ ਦੀ ਭੈਣ, ਜਿਹੜੀ ਵੀ ਭੈਣ ਕਰਦੀ ਹੈ, ਸਕੂਨ ਵਾਲੀ ਵਾਈਬ ਆ ਜਾਂਦਾ ਬਾਜ।
ਹੈਗੇ।
ਮਾਮਾ ਲੱਕੜ ਲਈ ਜਾਂਦਾ। ਇਹ ਕਹਾਣੀ ਅੱਛਾ ਅੱਛਾ ਅੱਛਾ, ਖੋ ਤੋਂ।
ਲੈ ਪਾਪਾ ਜੀ। ਚੱਲ ਚੱਲੀਏ।
ਚੱਲ ਅੰਦਰ ਦੇ ਕੇ ਆ।
ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ।
ਹੈਂ, ਚੱਲ ਚੱਲ ਅੰਦਰ
ਮਾਮਾ, ਪਹਿਲਾਂ ਤੂੰ ਕੱਲੇ ਕੱਲੇ ਜਾਣਾ, ਤੂੰ ਕੱਲੇ ਕੱਲੇ।
ਆ ਜਾ। ਟੇਕ ਲਿਆ ਮੱਥਾ, ਇਹਦੇ ਇਹਦੇ ਨਾਲ ਹੀ ਮੈਂ ਜਾਇਆ ਆ। ਬਾਜ ਉਹ ਕਰਦੀ ਕੁੜੀ ਆਪਣੀ, ਇਹ ਤੇ ਕੁੜੀ ਆਪਣੀ ਨਿਕਲੀ, ਕੀ ਉਹਦਾ ਨਾਂ ਆ, ਲਵਪ੍ਰੀਤ ਨੀ ਜਿਹੜਾ ਮੇਰੇ ਨਾਲ ਹੁੰਦਾ ਮੁੰਡਾ ਸਰਦਾਰ, ਉਹਦੀ ਭੈਣ ਆ, ਆਪਣੀ ਭੈਣ ਆ। ਬਹੁਤ ਵਧੀਆ ਆਵਾਜ਼ ਲੱਗੀ ਯਾਰ ਮੈਨੂੰ। ਮੈਂ ਅੱਗੇ ਵੀ ਨੋਟ ਕਰਦਾ ਹੁੰਦਾ, ਮੈਂ ਕਿ ਕਿਹਨਾਂ ਦੀ ਕੁੜੀ ਕਰਦੀ ਹੋਊਗੀ ਪਾਠ, ਕਿਉਂਕਿ ਦੋ ਕੁੜੀਆਂ ਕਰਦੀਆਂ ਨਾ ਸਾਡੇ ਗੁਰੂ ਘਰੇ ਪਾਠ, ਇੱਕ ਉਧਰ ਆਪਣੇ ਉਧਰ ਮਾਮੀ ਜੀ ਹੋਣੀ ਆ, ਉਹਨਾਂ ਦੀ ਵੱਡੀ ਕੁੜੀ ਆ, ਤੇ ਇੱਕ ਅੱਛਾ ਇਹ ਲਵਪ੍ਰੀਤ ਦੀ ਭੈਣ ਆ।
ਵਧੀਆ ਆਵਾਜ਼ ਕਰਦਾ ਕੀ ਆ? ਵੱਡੀ ਇੱਕ ਵੱਡੀ ਕੁੜੀ, ਇੱਕ ਇੱਕ ਮਾਮਾ ਮੈਂ ਦੱਸਦੀ, ਇੱਕ ਕੋਈ ਇੱਕ ਕਈ ਵਾਰੀ ਵੱਡੀ ਦੀਦੀ ਕਰ ਲੈਂਦੀ, ਕਈ ਵਾਰੀ ਛੋਟੀ।
ਠੀਕ ਆ। ਹੈਂ, ਹਾਂ, ਦੋਨੇ ਦੀਦੀਆਂ ਪੁੱਤ ਵੱਡੀਆਂ।
ਛੋਟੀ ਡਾਂਸ ਸੋਹਣਾ ਕਰਦੀ ਸੀ।
ਤਨ ਪਾਰਾ ਵਰਿਆ ਰਹਾ
ਛੋਟੀ ਮਾਮਾ, ਛੋਟੀ ਡਾਂਸ ਸੋਹਣਾ ਕਰਦੀ ਸੀ।
ਓੰਕਾਰ ਸਤਿਗੁਰ।
ਐ ਕਰਦੀ ਸੀ ਡਾਂਸ।
ਚਲੋ ਹਾਂ, ਨਾਲੇ ਸੈਰ ਹੋ ਗਈ, ਨਾਲੇ ਉਹੀ ਸਟੈਪ। ਇਹਨੇ ਹੁਣ ਮੇਰੇ ਨਾਲ ਨਾਲ ਸਟੈਪ ਕਰਨੇ ਆ। ਅੱਠ ਹਜ਼ਾਰ ਹੋ ਗਿਆ, ਦੋ ਹਜ਼ਾਰ ਰਹਿ ਗਿਆ, ਦਸ ਹਜ਼ਾਰ ਕਰਨਾ ਪੂਰਾ। ਤੇ ਚਲੋ ਬਸ ਇੰਨਾ ਹੀ ਸੀਗਾ ਬਲੌਗ ਅੱਜ, ਗੱਲਾਂ ਬਾਤਾਂ ਕੀਤੀਆਂ, ਪਤਾ ਵੀ ਨਹੀਂ ਕਦੋਂ ਸਟਾਰਟ ਕੀਤਾ, ਕਦੋਂ ਐਂਡ ਹੋ ਗਿਆ। ਸਵੇਰ ਤੋਂ ਨਹੀਂ ਤਿਆਰ ਕੀਤਾ, ਮਨ ਜਿਹਾ ਨਹੀਂ ਸੀਗਾ ਅੱਜ, ਪਤਾ ਨਹੀਂ ਕਾਹਦੇ। ਕਈ ਵੇਲੇ ਹੋ ਜਾਂਦਾ ਇੱਦਾਂ ਕਿ ਨਹੀਂ ਮਨ ਹੁੰਦਾ ਕੁਛ ਕਰਨ। ਕਰਦੇ ਆ ਫਿਰ ਸਟੈਪ ਕਰ ਲਈਏ ਪੂਰੇ, ਸਟੈਪ ਕਰਕੇ ਪੂਰੇ ਵਿੱਚ ਕਾਲ ਆ ਗਈ, ਸੌਰੀ। ਤੇ ਕਰਦੇ ਆ ਬਲੌਗ ਕੰਟੀਨਿਊ ਲਾਸਟ ਤੱਕ। ਬਲੌਗ ਦੇਖਣ ਲਈ ਤੁਹਾਡਾ ਧੰਨਵਾਦ, thank you, love you so much. ਤੇ ਸ਼ੇਅਰ ਕਰ ਦਿਆ ਕਰੋ ਬਲੌਗ ਨੂੰ ਜੇ ਵਧੀਆ ਲੱਗਦਾ, like, comment, bye, thank you.